ਇਹੀ ਬੇਨਤੀ ਹੈ ਵੀ ਤਲਵਾੜਾ, ਗੱਲ ਸੁਣ ਮੇਰੀ, ਤੂੰ ਤਾਂ ਕੇਲੇ ਚੋਰ ਬੰਦਾ, ਸਭ ਨੂੰ ਪਤਾ ਹੈ। ਕੇਲੇ ਲੈ ਲੈ ਤੂੰ ਮੰਗ ਮੰਗ ਕੇ ਕਿਸ ਤਰ੍ਹਾਂ ਖਾਧੇ ਆ, ਕੀ ਕਰਦਾ, ਤੇਰੀ ਕਿਹੋ ਜਿਹੀ ਔਕਾਤ ਹੈ। ਇਹਦੇ ਵਿੱਚ ਕੇਲੇ ਕੁਝ ਪਹਿਲਾਂ ਹੈਗੇ ਆ ਤੇ ਹੋਰ ਦੁਬਾਰਾ ਦਾ। ਪਹਿਲਾਂ ਸਮਿਆਂ ਦੇ ਵਿੱਚ ਤਾਲਿਬਾਨਾਂ ਤੇ ਰਾਜ ਕਰਿਆ। ਤਲਵਾੜੇ ਨੂੰ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ ਕਿ ਬਾਈ ਜੇ ਦੀਪ ਇਹ ਗੱਲ ਕਹਿੰਦਾ ਸੀ ਤਾਂ ਤਲਵਾੜਾ ਉੱਥੇ ਰਾਜ ਕਰ ਸਕਦੇ ਸੀ, ਸਾਰੇ ਕਿਤੇ ਕਰਾਂਗੇ ਰਾਜ ਆਉਣ ਵਾਲੇ ਸਮੇਂ ਦੇ ਵਿੱਚ। ਇਹ ਕਹਿੰਦੇ ਨਹੀਂ ਹੁੰਦੇ, ਵਿਕਾਊ ਕੱਟਾ ਹੈ। ਉਹ ਕੱਟਾ ਸਾਡੇ ਕੋਲ ਹੈ ਵੀ ਗਿਆ, ਤੁਹਾਨੂੰ ਦਿਖਾ ਦਾਂਗੇ ਵੀ ਕੱਟੇ ਵਾਂਗੂ ਪਲਿਆ ਹੋਇਆ ਹੀ ਆ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਕੁਲਦੀਪ ਸਿੰਘ ਡਰੌਲੀ, ਵਾਰਿਸ ਪੰਜਾਬ ਜਥੇਬੰਦੀ ਵੱਲੋਂ। ਸੋ ਇਹ ਹੋ ਕੀ ਰਿਹਾ ਸੋਸ਼ਲ ਮੀਡੀਆ ਤੇ? ਜੋ ਤਲਵਾੜਾ, ਇੱਕ ਤਲਵਾੜਾ ਜਿਹਨੂੰ ਕੋਈ ਕਦੇ ਜਾਣਦਾ ਨਹੀਂ ਸੀ, ਸਭ ਤੋਂ ਪਹਿਲਾਂ ਅਸੀਂ ਉਹਨੂੰ ਜਦੋਂ ਬਾਈ ਦੀਪ ਦੀ ਸਪੋਰਟ 'ਚ ਉਹਨੇ ਵੀਡੀਓ ਪਾਈ ਤੇ ਉਦੋਂ ਅਸੀਂ ਜਾਣਨ ਲੱਗੇ ਆਂ। ਤਲਵਾੜਾ ਅੱਜ ਜਾ ਕਿੱਥੇ ਰਿਹਾ, ਕਹਿ ਕੀ ਰਿਹਾ, ਦੇਖੋ ਤਾਂ ਸਹੀ। ਜੇ ਭਰੋਸੇ ਲਾਇਕ ਕੋਈ ਗੱਲ ਹੀ ਨਹੀਂ ਹੈ। ਗਿਆ ਵੀ ਕਿਹੜੀ ਪਾਰਟੀ 'ਚ ਜਿਹਤੇ ਕੋਈ ਭਰੋਸਾ ਨਹੀਂ ਕਰ ਰਿਹਾ, ਜਿਹਨੇ ਗੁਰੂ ਮਹਾਰਾਜ ਨਾਲ ਮੱਥਾ ਲਾਇਆ ਜਿਨ੍ਹਾਂ ਨੇ। ਤੂੰ ਤਾਂ ਕੇਲੇ ਚੋਰ ਬੰਦਾ, ਸਭ ਨੂੰ ਪਤਾ ਹੈ। ਕੇਲੇ ਲੈ ਲੈ ਤੂੰ ਮੰਗ ਮੰਗ ਕੇ ਕਿਸ ਤਰ੍ਹਾਂ ਖਾਧੇ ਆ, ਕੀ ਕਰਦਾ, ਤੇਰੀ ਕਿਹੋ ਜਿਹੀ ਔਕਾਤ ਹੈ।
ਕੇਲੇ ਕਿਵੇਂ?
ਕੇਲੇ ਵੰਡ ਰਹੇ ਸੀ ਕਿਤੇ। ਜਦੋਂ 5-7 ਕੇਲੇ ਤੇਰੇ ਹੱਥ 'ਚ ਹੈਗੇ ਆ, ਉਹ ਸਾਡੇ ਕੋਲ ਵੀਡੀਓ ਵੀ ਪਈ ਹੈ। ਤੇ ਜਦੋਂ ਹਾਂ ਬਿਲਕੁਲ, ਜਦੋਂ 5-7 ਕੇਲੇ ਤੁਹਾਡੇ ਕੋਲ ਹੈਗੇ ਹੱਥ 'ਚ, ਹੋਰ ਕੀ ਤੂੰ 50 ਖਾਏਗਾ ਪਤੰਦਰਾ?
ਹੈਗੀ ਆ, ਦਿਖਾਇਓ।
ਵੀ ਉਹ ਦੁਬਾਰਾ ਹੋਰ ਮੰਗ ਰਿਹਾ, ਜਿਵੇਂ ਕੋਈ ਭੁੱਖੇ ਨਹੀਂ ਹੁੰਦੇ, ਵੀ ਇਹ ਦੇਖਿਆ ਨਹੀਂ ਹੁੰਦਾ ਕਿਸੇ ਨੇ ਕੁਛ। ਇਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਤਲਵਾੜਾ। ਤੁਹਾਨੂੰ ਮੈਂ ਤਲਵਾੜਾ ਬਿਲਕੁਲ ਜੀ, ਮੈਂ ਤੁਹਾਨੂੰ ਵੀਡੀਓ ਦਿਖਾਉਣਾ ਤਲਵਾੜੇ ਦੀ, ਆਹ ਬਿਲਕੁਲ ਫੇਸਬੁੱਕ ਤੇ ਚੱਲ ਰਹੀ ਹੈ ਵੀਡੀਓ। ਤੇ ਦੂਜਾ ਨੰਬਰ ਬਾਈ ਦੀਪ ਬਾਰੇ ਜਿਹੜੀਆਂ ਉਹ ਗੱਲਾਂ ਕਰਦਾ ਵੀ ਬਾਈ ਦੀਪ ਨੇ ਕਿਹਾ ਸੀ ਵੀ ਅਸੀਂ ਫਿਲਮਾਂ ਨਹੀਂ ਛੱਡਦੇ, ਪਰ ਬਾਈ ਦੀਪ ਨੇ ਕਿਹਾ ਸੀ ਵੀ ਜੇ ਪੰਜਾਬ ਤੇ ਗੱਲ ਆ ਗਈ ਤਾਂ ਅਸੀਂ ਫਿਲਮਾਂ ਛੱਡ ਦਿਆਂਗੇ, ਵੀ ਪੰਜਾਬ ਲਈ ਬਹੁਤ ਕੁਝ ਛੱਡਣਾ ਪੈ ਸਕਦਾ। ਆਪਣੇ ਬਹੁਤ ਛੱਡਿਆ ਪਹਿਲਾਂ ਤੋਂ, ਸਭ ਨੂੰ ਪਤਾ ਹੀ ਆ। ਆਹ ਦੇਖੋ ਜੀ, ਆਹ ਤਲਵਾੜਾ ਸਾਹਿਬ ਕੇਲੇ ਲੈ ਰਹੇ ਆ।
ਕਿਹੜੀ ਜਗ੍ਹਾ ਦੀ ਹੈ ਜੀ ਇਹ?
ਇਹ ਦੇਖੋ, ਇਹ ਜਗ੍ਹਾ ਤਾਂ ਸਾਨੂੰ ਪਤਾ ਨਹੀਂ, ਪਰ ਇਹ ਤਲਵਾੜਾ ਸਾਹਿਬ ਦੇ ਹੱਥ ਦੇ ਵਿੱਚ ਕੇਲੇ ਕੁਝ ਪਹਿਲਾਂ ਹੈਗੇ ਆ ਤੇ ਹੋਰ ਦੁਬਾਰਾ ਦੁਬਾਰਾ ਖਿੱਚਣ ਦੀ ਕੋਸ਼ਿਸ਼ ਕਰ ਰਿਹਾ, ਜਿਵੇਂ ਕੋਈ ਭੁੱਖਾ ਨੰਗਾ ਹੁੰਦਾ।
ਅੱਛਾ।
ਹਾਂਜੀ, ਇਹ ਹਾਂਜੀ ਹਾਂ, ਬਿਲਕੁਲ ਲੈ ਲਏ।
ਲੈ ਲਏ ਹੋਰ? ਕੁਲਵਿੰਦਰ ਸਿੰਘ ਤਲਵਾੜੇ ਨੇ ਕਿਹਾ ਹੈ ਵੀ ਦੀਪ ਸਿੱਧੂ ਤਾਲਿਬਾਨਾਂ ਨਾਲ ਜਾ ਰਿਹਾ ਸੀ ਰਲਣ, ਪਤਾ ਨਹੀਂ ਕਿਵੇਂ ਕਿਹਾ ਇਹਨੇ।
ਦੇਖੋ ਜੀ, ਦੀਪ ਜੇ ਗੱਲ ਉੱਥੇ ਇਹ ਗੱਲ ਕਹਿ ਰਿਹਾ ਵੀ ਤਾਲਿਬਾਨਾਂ, ਤਾਲਿਬਾਨਾਂ ਤੇ ਕਿਉਂ ਰਲਾਂਗੇ? ਤਾਲਿਬਾਨਾਂ ਤੇ ਅਸੀਂ ਰਾਜ ਕਰਿਆ। ਪਹਿਲਾਂ ਸਮਿਆਂ ਦੇ ਵਿੱਚ ਤਾਲਿਬਾਨਾਂ ਤੇ ਰਾਜ ਕਰਿਆ। ਤਲਵਾੜੇ ਨੂੰ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ ਕਿ ਬਾਈ ਜੇ ਦੀਪ ਇਹ ਗੱਲ ਕਹਿੰਦਾ ਸੀ ਤਾਂ ਤਲਵਾੜਾ ਉੱਥੇ ਰਾਜ ਕਰ ਸਕਦੇ ਸੀ, ਸਾਰੇ ਕਿਤੇ ਕਰਾਂਗੇ ਰਾਜ ਆਉਣ ਵਾਲੇ ਸਮੇਂ ਦੇ ਵਿੱਚ। ਪਰ ਤਲਵਾੜਾ ਜਿਹੜੀ ਪਾਰਟੀ ਦੇ ਵਿੱਚ ਹੁਣ ਗਿਆ, ਤਲਵਾੜੇ ਦਾ ਹਾਲ ਉਹ ਹੋਣਾ ਹੈ ਜੋ ਬਾਦਲ ਕਹਿੰਦਾ, ਸਭ ਨੂੰ ਪਤਾ ਹੈ ਕੀ ਹੋ ਰਿਹਾ। ਤਲਵਾੜਾ ਤਾਂ ਇੱਕ ਜਿਵੇਂ ਕਹਿੰਦੇ ਨਹੀਂ ਹੁੰਦੇ, ਵਿਕਾਊ ਕੱਟਾ ਹੈ। ਉਹ ਕੱਟਾ ਸਾਡੇ ਕੋਲ ਹੈ ਵੀ ਗਿਆ, ਤੁਹਾਨੂੰ ਦਿਖਾ ਦਾਂਗੇ ਵੀ ਕੱਟੇ ਵਾਂਗੂ ਪਲਿਆ ਹੋਇਆ ਹੀ ਆ ਉਹ। ਉਹ ਸਿਰਫ ਭੁੱਖਾ ਨੰਗਾ ਹੋਣ ਕਰਕੇ ਹੀ ਬਾਦਲ ਵਾਲੀ ਪਾਰਟੀ ਦੇ ਵਿੱਚ ਗਿਆ, ਕਿਉਂਕਿ ਉੱਥੇ ਉਹਨੂੰ ਚਾਰ ਛਿੱਲੜਾਂ ਵਧੀਆ ਮਿਲਣਗੀਆਂ ਖਾਣ ਨੂੰ। ਮਾਨ ਸਾਹਿਬ ਦੇ ਨਾਲ ਸੀ, ਦੇਖੋ, ਉਹਨਾਂ ਨੂੰ ਪਤਾ ਸੀ ਵੀ ਇੱਥੇ ਛਿੱਲੜਾਂ ਨਹੀਂ ਮਿਲਣੀਆਂ, ਜਿੱਥੇ ਇਹਨਾਂ ਨੂੰ ਛਿੱਲੜਾਂ ਮਿਲੀਆਂ ਤੇ ਉੱਥੇ ਇਹਨਾਂ ਨੇ ਜਾਣਾ ਸੀ। ਦੇਖੋ, ਹੁਣ ਤੁਹਾਨੂੰ ਪਤਾ ਹੀ ਹੈ, ਕੁਛ ਕਹੀ ਜਾਣ, ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦਾ ਮੁੱਖ ਮੰਤਰੀ ਬਣਨਾ, ਕਿਉਂਕਿ ਜਿਹੜੀ ਜੋ ਹੁਣ ਕਾਨਫਰੰਸ ਆ ਆਪਣੀ ਇੱਥੇ ਸਾਬੋ ਕੀ ਤਲਵੰਡੀ ਹੋਈ ਸੀ ਨਾ, ਉਹ ਇਕੱਠ ਦੇਖ ਕਰਕੇ ਇਹਨਾਂ ਦੇ ਸਾਰਿਆਂ ਦੇ ਦੰਦਲਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਸਭ ਨੂੰ ਪਤਾ ਹੈ ਕਿ ਇਹ ਕੋਈ ਕਹਿਣ ਦੀ ਲੋੜ ਨਹੀਂ, ਆਪਾਂ ਸੋਸ਼ਲ ਮੀਡੀਆ ਤੇ ਦੇਖ ਹੀ ਰਹੇ ਹਾਂ ਵੀ ਕਿਸ ਤਰ੍ਹਾਂ ਭੁੜਕ ਭੁੜਕ ਕੇ ਸਾਰੇ ਹੀ ਉਹਦੇ ਖਿਲਾਫ ਹੋ ਰਹੇ ਆ। ਕੋਈ ਇੱਕ ਵੀ ਧਾਰਮਿਕ ਜਥੇਬੰਦੀ ਕੋਈ ਉਹਦੇ ਹੱਕ 'ਚ ਬੋਲਿਆ ਹੋਵੇ, ਕੋਈ ਮੰਨ ਕੇ ਚੱਲੋ, ਕੋਈ ਨਹੀਂ, ਸਾਰੇ ਹੀ ਉਹਦੇ ਖਿਲਾਫ। ਜਦੋਂ ਆਪਣੇ ਹੀ ਖਿਲਾਫ ਹੋ ਜਾਣ, ਤੁਹਾਨੂੰ ਪਤਾ ਹੀ ਫਿਰ ਉਹ ਕਿਸੇ, ਜਿਵੇਂ ਕਹਿੰਦੇ ਨੇ ਉਹਦੇ, ਜਦੋਂ ਪਰਮਾਤਮਾ ਕੋਈ ਸਾਥ ਦਿੰਦਾ ਨਾ, ਤਾਂ ਉਹ ਕਿਸੇ ਤੋਂ ਨਹੀਂ ਦਬਦਾ ਹੁੰਦਾ। ਪਰਮਾਤਮਾ ਇੱਕ ਨਾ ਇੱਕ ਦਿਨ ਸਾਡੇ ਲਈ ਚੰਗੀ ਖਬਰ ਲੈ ਕੇ ਆਉਣਗੇ। 2027 ਦੇ ਵਿੱਚ ਅਸੀਂ ਭਾਈ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾ ਕੇ ਲੈ ਕੇ ਆਵਾਂਗੇ।
ਇਹ ਪਹਿਲਾਂ ਵਾਰਿਸ ਪੰਜਾਬੀ ਜਥੇਬੰਦੀ 'ਚ ਤਲਵਾੜਾ ਵੀ ਹੈਗਾ ਸੀਗਾ? ਇਹ ਵੀ ਦਫ਼ਤਰ 'ਚ ਬਹਿੰਦਾ ਸੀ ਮੋਹਾਲੀ?
ਇਹਨਾਂ ਨੇ ਦਫ਼ਤਰ ਬਣਾਇਆ ਸੀ ਮੋਹਾਲੀ। ਅਸੀਂ ਉੱਥੇ ਉਦਘਾਟਨ ਤੇ ਵੀ ਗਏ ਸੀ, ਤਲਵਾੜਾ ਸਾਹਿਬ ਨੂੰ ਮਿਲੇ ਵੀ ਸੀ ਉੱਥੇ। ਪਰ ਉੱਥੇ ਤਾਂ ਤਲਵਾੜਾ ਸਾਹਿਬ ਨੇ ਇਸ ਤਰ੍ਹਾਂ ਬਣਾਇਆ ਸੀ ਜਿਸ ਤਰ੍ਹਾਂ ਕੋਈ ਦੁਕਾਨਦਾਰੀ ਹੁੰਦੀ ਆ, ਕਿਉਂਕਿ ਇਹ ਤਾਂ ਸਿਰਫ ਇੱਕ ਜਿਵੇਂ ਕਹਿੰਦੇ ਨੇ ਹੁੰਦੇ ਭੁੱਖਾ ਹੈ ਕਿਸੇ ਰੋਟੀ ਦੀ ਭਾਲ 'ਚ, ਇਸ ਤਰ੍ਹਾਂ ਤਲਵਾੜਾ ਤੁਰਿਆ ਫਿਰਦਾ। ਪਹਿਲਾਂ ਦੇਖੋ ਮਾਨ ਸਾਹਿਬ ਨਾਲ ਆਇਆ ਪਹਿਲਾਂ, ਉਸ ਤੋਂ ਬਾਅਦ ਪਤਾ ਨਹੀਂ, ਇਹ ਤਾਂ ਆਪਣੇ, ਸੋ ਇੱਕ ਗੱਲ ਸੁਣੋ, ਇਹ ਤਾਂ ਆਪਣੇ ਪਿੰਡ ਦੀ, ਜਿਹੜੇ ਕਹਿੰਦਾ ਨਾ ਵੀ ਇਲੈਕਸ਼ਨ ਲੜਨੀ ਆ ਕਰਨੀ, ਇਹ ਤਾਂ ਆਪਣੇ ਪਿੰਡ ਦੀ ਸਰਪੰਚੀ ਨਹੀਂ ਜਿੱਤ ਸਕਿਆ। ਜਿਹੜਾ ਬੰਦਾ ਆਪਣੇ ਪਿੰਡ ਦੀ ਸਰਪੰਚੀ ਦੀ ਇਲੈਕਸ਼ਨ ਨਹੀਂ ਜਿੱਤ ਸਕਿਆ, ਉਹ ਐਮਐਲਏ ਐਮਪੀ ਦੇ ਸੁਪਨੇ ਦੇਖ ਰਿਹਾ, ਕਿਉਂਕਿ ਛਾਣਾ ਹੀ ਇਹੋ ਜਿਹਾ ਲੱਗ ਰਿਹਾ ਇੱਕ ਇਹ ਮਹਾਰਾਜ ਕੁਦਰਤ ਵੱਲੋਂ ਹੀ ਵੀ ਜਿਹੜੇ ਇਹ ਟੁੱਟੇ ਫੁੱਟੇ ਬੰਦੇ ਨੇ ਸਭ ਬੇਕਾਰ ਇੱਕ ਪਾਸੇ ਹੀ ਇਕੱਠੇ ਹੋ ਰਹੇ ਆਪਣੇ ਆਪ। ਮੁੱਖ ਮੰਤਰੀ ਦਾ ਚਿਹਰਾ ਲਾਹਨਤ ਆ, ਉੱਥੇ ਦਾ ਇੱਕ ਲੋਕਾਂ ਦਾ ਇਕੱਠ, ਇੱਕ ਲੋਕਾਂ ਦਾ ਪਿਆਰ ਦੇਖ ਕੇ ਨਾ ਇਹਨਾਂ ਦੇ ਦੰਦਲਾਂ ਪੈ ਰਹੀਆਂ ਨੇ ਉਦੋਂ ਦੀਆਂ। ਸਿਰਫ ਐਨਐਸਏ ਇਸੀ ਕਾਰਨ ਵਧਾਈ, ਹੋਰ ਵਧਾਉਣ ਦਾ ਕੋਈ ਕਾਰਨ ਹੀ ਨਹੀਂ ਸੀ। ਨਹੀਂ ਤਾਂ 22 ਨੂੰ ਜਾ ਰਹੇ ਸੀ, 23 ਨੂੰ ਲੈਣ ਜਾ ਰਹੀ, ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਸੀ ਵੀ ਭਾਈ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਲੈਣ ਵਾਸਤੇ ਪੁਲਿਸ ਰਵਾਨਾ ਹੋ ਚੁੱਕੀ ਹੈ। ਉਸ ਤੋਂ ਬਾਅਦ ਖਬਰ ਦਿੰਦੇ ਆ ਵੀ ਭਾਈ ਅੰਮ੍ਰਿਤਪਾਲ ਤੇ ਐਨਐਸਏ ਇੱਕ ਸਾਲ ਲਈ ਹੋਰ ਵਧਾ ਦਿੱਤੀ। ਜਿਹੜੇ ਨੇ ਕੋਈ ਮਾਰਨਾ, ਉਹ ਕੋਈ ਪਤਾ ਨਹੀਂ ਲੱਗਣ ਦਿੰਦਾ। ਜੇ ਬਿੱਟੂ ਦਾ ਹੁਣ ਜੇ ਛੋਟੀ ਜਿਹੀ ਗੱਲ ਆ, ਹੁਣ ਇਹਦਾ ਦਾਦਾ ਸੀ ਬੇਅੰਤ ਸਿੰਘ, ਜਦੋਂ ਉਸ ਨੂੰ ਮਾਰਿਆ, ਉਸ ਨੂੰ ਤਾਂ ਪਤਾ ਨਹੀਂ ਲੱਗਿਆ ਵੀ ਸਾਨੂੰ ਕੋਈ ਮਾਰਨ ਆ ਰਿਹਾ। ਇਹ ਆਪਣੇ ਦਾਦੇ ਤੋਂ ਵੱਡਾ ਹੋ ਗਿਆ? ਨਹੀਂ, ਇਹ ਤਾਂ ਦੇਖੋ ਸਿਰਫ ਉਹਨੂੰ ਇੱਕ ਫਸਾਉਣ ਦੀਆਂ ਸਾਜ਼ਿਸ਼ਾਂ ਨੇ, ਹੋਰ ਕੁਝ ਨਹੀਂ। ਇਹਨਾਂ ਦੇ ਪੱਲੇ ਹੈ ਕੀ ਹੈ? ਸਿਰਫ ਇੱਕ ਸਿਕਿਉਰਿਟੀਆਂ ਇਹਨਾਂ ਦੇ ਕੋਲ ਲੈਣ ਵਾਸਤੇ, ਹੋਰ ਕੁਝ ਨਹੀਂ ਹੈਗਾ ਵੀ ਮੈਨੂੰ ਉਹ ਮਾਰਨ ਨੂੰ ਫਿਰਦਾ, ਉਹ ਮਾਰਨ ਨੂੰ ਫਿਰਦਾ। ਉਹ ਤਾਂ ਤੁਸੀਂ ਇੱਕ ਦਿਨ ਆਪਣੇ ਆਪ ਹੀ ਮਰ ਜਾਣਾ ਜਿੱਦਾਂ ਦੇ ਤੁਹਾਡੇ ਕੰਮ ਨੇ। ਤੋ ਤੁਹਾਨੂੰ ਮਾਰਨ ਦੀ ਲੋੜ ਹੀ ਨਹੀਂ, ਤੁਸੀਂ ਖੁਦ ਮਰੇ ਹੋ। ਕਿਉਂਕਿ ਸੰਤ ਮਹਾਰਾਜ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਵੀ ਜ਼ਮੀਰ ਦਾ ਮਰ ਜਾਣਾ ਮੌਤ ਆ। ਸੋ ਇਹਨਾਂ ਦੀਆਂ ਜ਼ਮੀਰਾਂ ਮਰੀਆਂ ਨੇ। ਦੇਖੋ, ਅੱਜ ਤੱਕ ਕੋਈ ਲੀਡਰ ਸਾਨੂੰ ਇਦਾਂ ਦਾ ਨਹੀਂ ਮਿਲਿਆ ਜੋ ਪੰਜਾਬ ਪੱਖੀ ਹੋ ਕੇ ਪੰਜਾਬ ਦੇ ਭਲੇ ਦੀ ਕੋਈ ਗੱਲ ਕਰਦਾ ਹੋਵੇ। ਤੇ ਜਿਵੇਂ ਦੀਪ ਬਾਈ ਵਾਂਗੂ, ਜਿਵੇਂ ਸਿੱਧੂ ਮੂਸੇਵਾਲਾ ਸੀ, ਉਹ ਪੰਜਾਬ ਦੀ ਗੱਲ ਕਰਨ ਲੱਗਿਆ ਸੀ, ਸਿੱਖ ਨੌਜਵਾਨੀ ਦੀ ਕਰਨ ਲੱਗਿਆ, ਸਿੰਘਾਂ ਦੀਆਂ ਗੱਲਾਂ ਕਰਨ ਲੱਗਿਆ ਸੀ, ਤੇ ਉਸੇ ਕਰਕੇ ਉਹਨਾਂ ਨੂੰ ਮਰਵਾ ਦਿੱਤਾ, ਉਹਦੀ ਸਿਕਿਉਰਿਟੀ ਵਾਪਸ ਲੈ ਲਈ। ਪਰ ਜੋ ਪੰਜਾਬ ਦੇ ਭਲੇ ਦੀ ਗੱਲ ਕਰੂਗਾ, ਉਹ ਕਦੇ ਪੰਜਾਬ ਦੇ ਵਿੱਚ ਜਿਉਂਦਾ ਨਹੀਂ ਰਹਿ ਸਕਦਾ। ਜਾਂ ਉਹਨੂੰ ਜੇਲ੍ਹਾਂ ਹੋਣਗੀਆਂ ਉਹਨਾਂ ਦੇ ਲਈ, ਜਾਂ ਫਿਰ ਉਹਨੂੰ ਖਤਮ।